ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਕੌਮੀ ਜਰਨੈਲ, ਕੌਮੀ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਮਹਾਰਾਜ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਭਾਈ ਜੈਤਾ ਜੀ ਉਰਫ ਭਾਈ ਜੀਵਨ ਸਿੰਘ, ਬਾਬਾ ਜੀਵਨ ਸਿੰਘ ਮਹਾਰਾਜ ਜੀ ਦੇ ਜੀਵਨ ਬਾਰੇ, ਉਹ ਕਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਵਿੱਚ ਜ਼ਿਕਰ ਹੈ, ਭਾਈ ਜੈਤਾ ਜੀ ਉਰਫ ਬਾਬਾ ਜੀਵਨ ਸਿੰਘ ਜੀ ਦਾ ਜਨਮ 1661 ਈਸਵੀ ਨੂੰ ਪਟਨਾ ਵਿਖੇ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸਦਾਨੰਦ ਜੀ ਅਤੇ ਮਾਤਾ ਜੀ ਦਾ ਨਾਮ ਪ੍ਰੇਮੋ ਸੀ। ਉਹ ਸਿੱਖ ਇਤਿਹਾਸ ਵਿੱਚ ਇਕਲੌਤੇ ਇਹੋ ਜਿਹੇ ਸਿੱਖ ਹਨ ਜਿਨ੍ਹਾਂ ਦਾ ਪਹਿਲਾ ਨਾਂ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਰੱਖਿਆ ਤੇ ਦੂਜਾ ਨਾਂ ਬਾਬਾ ਜੀਵਨ ਸਿੰਘ, ਭਾਈ ਜੀਵਨ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਭਾਈ ਜੈਤਾ ਜੀ ਦੇ ਨਾਲ ਆਪਣੇ ਪੁੱਤਰਾਂ ਵਰਗਾ ਪਿਆਰ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਭਾਈ ਜੈਤਾ ਜੀ ਨੂੰ ਆਪਣੇ ਪੁੱਤਰਾਂ ਵਾਂਗੂ ਪਿਆਰ ਕਰਿਆ ਕਰਦੇ ਸਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹੱਥਾਂ ਵਿੱਚ ਵੱਡੇ ਹੋਏ ਭਾਈ ਜੈਤਾ ਜੀ। ਭਾਈ ਜੈਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ 6 ਸਾਲ ਵੱਡੇ ਸਨ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਦੇ ਨਾਲ ਅੰਮ੍ਰਿਤ ਛਕਾਇਆ ਭਾਈ ਜੈਤਾ ਜੀ ਨੂੰ ਤੇ ਨਾਮ ਰੱਖਿਆ ਭਾਈ ਜੀਵਨ ਸਿੰਘ। ਇਸ ਤਰ੍ਹਾਂ ਭਾਈ ਜੈਤਾ ਜੀ ਤੋਂ ਭਾਈ ਜੀਵਨ ਸਿੰਘ ਜੀ ਬਣੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪਾਂ ਵਿਚਾਰ ਕਰਦੇ ਹਾਂ ਕਿ ਭਾਈ ਜੀਵਨ ਸਿੰਘ ਹੀ ਕਿਉਂ ਸੀਸ ਲੈ ਕੇ ਆਏ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅਨੰਦਪੁਰ ਸਾਹਿਬ ਵਿੱਚ। ਸੋ ਇਤਿਹਾਸ ਵਿੱਚ ਜ਼ਿਕਰ ਹੈ, ਭਾਈ ਜੈਤਾ ਜੀ ਦੇ ਪੁਰਖੇ ਭਾਈ ਕਲਿਆਣ ਦਾਸ ਜੀ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ ਤੋਂ ਵਾਪਸ ਆਉਂਦੇ ਨੇ, ਤਾਂ ਬਾਬਾ ਬੁੱਢਾ ਜੀ ਦੇ ਨਾਲ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣੇ ਭਾਈ ਕਲਿਆਣ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਭਾਈ ਕਲਿਆਣਾ ਜੀ, ਜੋ ਭਾਈ ਜੈਤਾ ਜੀ ਦੇ ਪੁਰਖੇ ਸਨ, ਵੱਡ ਵਡੇਰੇ ਸਨ, ਉਹਨਾਂ ਨੇ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ। ਇਸ ਤਰ੍ਹਾਂ ਦਾ ਪਿਆਰ ਸੀ ਭਾਈ ਜੈਤਾ ਜੀ ਦੇ ਪੁਰਖਿਆਂ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ। ਜਿਸ ਸਮੇਂ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਰਾਏ ਜੀ ਜਹਾਂਗੀਰ ਦੇ ਰਾਜੇ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਮਿਲਣ ਜਾਂਦੇ ਨੇ, ਉਸ ਸਮੇਂ ਕੀਰਤਪੁਰ ਸਾਹਿਬ ਦੀ ਜ਼ਿੰਮੇਵਾਰੀ ਪੰਜ ਸਿੱਖਾਂ ਨੂੰ ਦੇ ਕੇ ਗਏ ਤੇ ਉਹਨਾਂ ਦੇ ਵਿੱਚ ਭਾਈ ਜੈਤਾ ਜੀ ਦੇ ਪੁਰਖੇ ਭਾਈ ਕਲਿਆਣਾ ਜੀ ਵੀ ਮੌਜੂਦ ਸਨ। ਭਾਈ ਕਲਿਆਣਾ ਜੀ ਭਾਈ ਜੈਤਾ ਜੀ ਦੇ ਪੁਰਖਿਆਂ ਵਿੱਚੋਂ ਚੌਥੀ ਪੀੜ੍ਹੀ ਵਿੱਚੋਂ ਸਨ। ਸੋ ਉਹਨਾਂ ਦਾ ਇਤਿਹਾਸ ਇਸ ਤਰ੍ਹਾਂ ਹੈ। ਭਾਈ ਜੈਤਾ ਜੀ ਦੇ ਪਿਤਾ ਸਨ ਭਾਈ ਸਦਾਨੰਦ ਜੀ। ਭਾਈ ਸਦਾਨੰਦ ਜੀ ਦੇ ਪਿਤਾ ਸਨ ਭਾਈ ਸੁਖਭਾਨ ਜੀ। ਭਾਈ ਸੁਖਭਾਨ ਜੀ ਦੇ ਪਿਤਾ ਸਨ ਭਾਈ ਕਲਿਆਣ ਜੀ, ਜਿਨ੍ਹਾਂ ਨੂੰ ਇਤਿਹਾਸ ਵਿੱਚ ਭਾਈ ਕਲਿਆਣੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅਗਲੇ ਦਿਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਤੋਂ ਅਗਲੇ ਦਿਨ ਭਾਈ ਸਦਾਨੰਦ ਜੀ ਦੇ ਘਰ ਦੂਸਰੇ ਪੁੱਤਰ ਦਾ ਜਨਮ ਹੋਇਆ। ਉਸ ਦਾ ਨਾਮ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੰਗਤਾ ਰੱਖਿਆ ਤੇ ਕਿਹਾ, ਇਹ ਬਾਲ ਗੁਰੂ ਗੋਬਿੰਦ ਸਿੰਘ ਤੇ ਭਾਈ ਜੀਵਨ ਸਿੰਘ ਜੀ ਦੀ ਸੰਗਤ ਵਿੱਚ ਰਿਹਾ ਕਰੇਗਾ। ਉਹ ਫਿਰ ਅੰਮ੍ਰਿਤ ਛਕ ਕੇ ਸੰਗਤ ਸਿੰਘ ਬਣਿਆ। ਭਾਈ ਸੰਗਤ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਇੱਕ ਦਿਨ ਛੋਟੇ ਹਨ। ਭਾਈ ਜੈਤਾ ਜੀ ਦੀ ਇਤਿਹਾਸ ਵਿੱਚ ਬੜੀ ਮਹਾਨਤਾ ਦੱਸੀ ਗਈ ਹੈ। ਭਾਈ ਜੈਤਾ ਜੀ ਚੰਗੀ ਸ਼ਸਤਰ ਵਿੱਦਿਆ, ਚੰਗੀ ਘੋੜਸਵਾਰੀ ਅਤੇ ਬਹੁਤ ਵਧੀਆ ਕਵੀ ਵੀ ਸਨ।
ਇਤਿਹਾਸ ਵਿੱਚ ਲਿਖਿਆ ਹੈ, ਭਾਈ ਜੈਤਾ ਜੀ ਦੇ ਪੁਰਖੇ ਉਹਨਾਂ ਦੇ ਨਾਂ ਦੀ ਦਿੱਲੀ ਦੇ ਵਿੱਚ ਇੱਕ ਧਰਮਸ਼ਾਲਾ ਵੀ ਸੀ, ਜਿਸ ਨੂੰ ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜਿੱਥੇ ਦੂਰੋਂ ਦੂਰੋਂ ਵਿਦਿਆਰਥੀ ਚੱਲ ਕੇ ਸੰਗੀਤ ਸਿੱਖਣ ਆਇਆ ਕਰਦੇ ਸਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਦਿੱਲੀ ਵਿੱਚ ਪਹੁੰਚਣਾ ਪਿਆ, ਜਿਸ ਸਮੇਂ ਪੰਡਤਾਂ ਦੀ ਪੁਕਾਰ ਤੇ ਪਹੁੰਚਦੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਦੇ ਵਿੱਚ ਸੀਸ ਦੇਣ ਵਾਸਤੇ, ਉਸ ਸਮੇਂ ਭਾਈ ਜੈਤਾ ਜੀ ਵੀ ਦਿੱਲੀ ਵਿੱਚ ਹੀ ਸਨ, ਕਿਉਂਕਿ ਭਾਈ ਜੈਤਾ ਜੀ ਦੇ ਤਾਇਆ ਆਗਿਆ ਰਾਮ ਜੀ ਦਿੱਲੀ ਵਿੱਚ ਰਹਿੰਦੇ ਸੀ। ਇਸ ਕਰਕੇ ਭਾਈ ਜੈਤਾ ਜੀ ਦਾ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀ। ਭਾਈ ਆਗਿਆ ਰਾਮ ਜੀ ਉਸ ਸਮੇਂ ਦਾ ਬਹੁਤ ਵੱਡਾ ਕਾਰੋਬਾਰੀ ਲੱਖੀ ਸ਼ਾਹ ਵਣਜਾਰਾ ਕੋਲ ਨੌਕਰੀ ਕਰਦੇ ਸਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕਰ ਲਿਆ ਗਿਆ, ਅਨੇਕਾਂ ਸਿੱਖਾਂ ਨੂੰ ਉਹਨਾਂ ਦੇ ਨਾਲ ਕੈਦ ਕਰ ਲਿਆ ਗਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ, ਖੁਦ ਆਪਣੇ ਅੱਖਾਂ ਦੇ ਨਾਲ ਭਾਈ ਜੈਤਾ ਜੀ ਨੇ ਇਹ ਸ਼ਹਾਦਤ ਦੇਖੀ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਔਰੰਗਜ਼ੇਬ ਬਹੁਤ ਜ਼ਾਲਮ ਰਾਜਾ ਸੀ। ਉਹਨਾਂ ਨੇ ਬੜੇ ਸਿੱਖ ਸ਼ਹੀਦ ਕੀਤੇ। ਫਿਰ ਮਨ ਵਿੱਚ ਵਿਚਾਰ ਆਉਂਦਾ ਹੈ, ਫਿਰ ਐਨੇ ਸਖਤ ਪਹਿਰੇ 'ਚੋਂ ਬਾਬਾ ਜੀਵਨ ਸਿੰਘ ਜੀ ਕਿਵੇਂ ਬਾਹਰ ਆਏ? ਕਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਚਾਂਦਨੀ ਚੌਂਕ ਦਿੱਲੀ ਤੋਂ ਪਹੁੰਚੇ ਅਨੰਦਪੁਰ ਸਾਹਿਬ? ਸੋ ਅੱਜ ਆਪਾਂ ਉਸ ਤੇ ਵੀ ਵਿਚਾਰ ਕਰਦੇ ਹਾਂ। ਔਰੰਗਜ਼ੇਬ ਬਹੁਤ ਵੱਡਾ ਜ਼ੁਲਮੀ ਬਾਦਸ਼ਾਹ ਸੀ, ਪਰ ਔਰੰਗਜ਼ੇਬ ਦੇ ਘਰ ਵਿੱਚ ਉਸ ਦੀ ਬੇਟੀ ਸੀ, ਜਿਸ ਦਾ ਨਾਮ ਸੀ ਜੈਬੋ ਨਿਸ਼ਾ। ਔਰੰਗਜ਼ੇਬ ਦੀ ਬੇਟੀ ਨਹੀਂ ਚਾਹੁੰਦੀ ਸੀ ਕਿ ਇੱਕ ਸਿੱਖ ਗੁਰੂ ਦੀ ਸ਼ਹਾਦਤ ਸਾਡੇ ਰਾਜ ਵਿੱਚ ਹੋਵੇ।
ਜਿਹੜੀ ਕੋਠੜੀ ਅੰਦਰ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕੀਤਾ ਗਿਆ ਸੀ, ਉਸ ਦਾ ਕੋਤਵਾਲ ਅਬਦੁੱਲਾ ਸੀ। ਔਰੰਗਜ਼ੇਬ ਦੀ ਬੇਟੀ ਨੇ ਕਿਹਾ, ਉਸ ਦੇ ਕਹਿਣ ਤੇ ਕੋਤਵਾਲ ਅਬਦੁੱਲਾ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਾ ਕੇ ਕਿਹਾ ਕਿ ਮੈਂ ਤੁਹਾਡੇ ਸਿੱਖਾਂ ਸਮੇਤ ਤੁਹਾਨੂੰ ਜੇਲ੍ਹ ਦੇ ਪਿਛਲੇ ਰਸਤੇ ਥਾਣੀ ਬਾਹਰ ਕੱਢ ਦਿੰਦਾ ਹਾਂ। ਤੁਹਾਡੇ ਕਿਸੇ ਤੇ ਕੋਈ ਗੱਲ ਨਹੀਂ ਆਊਗੀ, ਕਿਉਂਕਿ ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕੀਤਾ ਗਿਆ ਸੀ, ਔਰੰਗਜ਼ੇਬ ਵੱਲੋਂ ਤਿੰਨ ਗੱਲਾਂ ਕਹੀਆਂ ਗਈਆਂ ਸਨ। ਉਹ ਸਨ, ਪਹਿਲੀ ਗੱਲ ਸੀ ਕਿ ਜਾਂ ਤੁਸੀਂ ਸਾਨੂੰ ਕਰਾਮਾਤ ਦਿਖਾਓ, ਦੂਸਰੀ ਜਾਂ ਫਿਰ ਇਸਲਾਮ ਧਰਮ ਕਬੂਲ ਕਰ ਲਓ, ਇਸਲਾਮ ਵਿੱਚ ਸ਼ਾਮਲ ਹੋ ਜਾਵੋ। ਤੀਸਰੀ ਗੱਲ ਸੀ ਜਾਂ ਫਿਰ ਸ਼ਹਾਦਤ ਦੇ ਲਈ ਤਿਆਰ ਹੋਵੋ, ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਇਹ ਸਨ ਤਿੰਨ ਸ਼ਰਤਾਂ। ਕੋਤਵਾਲ ਅਬਦੁੱਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਜੇਲ੍ਹ ਦੇ ਪਿਛਲੇ ਰਸਤੇ ਥਾਣੀ ਬਾਹਰ ਚਲੇ ਜਾਓ, ਤੁਹਾਡੇ ਤੇ ਕੋਈ ਗੱਲ ਨਹੀਂ ਆਵੇਗੀ। ਸਾਰੇ ਇਹੀ ਮੰਨਣਗੇ ਕਿ ਸਿੱਖਾਂ ਦਾ ਗੁਰੂ ਕਰਾਮਾਤ ਦਿਖਾ ਗਿਆ ਹੈ। ਤੇ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਤਵਾਲ ਅਬਦੁੱਲਾ ਨੂੰ ਕਹਿੰਦੇ ਨੇ ਕਿ ਜੇਕਰ ਮੇਰੀ ਮੌਤ ਹੁੰਦੀ ਹੈ ਤਾਂ ਇਹ ਸਰੀਰਕ ਮੌਤ ਹੋਵੇਗੀ, ਪਰ ਜੇ ਮੈਂ ਡਰ ਕੇ ਮੈਦਾਨ ਛੱਡ ਕੇ ਭੱਜ ਗਿਆ, ਪੂਰੀ ਸਿੱਖ ਕੌਮ ਦੀ ਆਤਮਿਕ ਮੌਤ ਹੋਵੇਗੀ। ਇਹੋ ਜਿਹੇ ਵਿਚਾਰ ਸਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ। ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਜੇਕਰ ਤੁਸੀਂ ਚਾਹੁੰਦੇ ਹੋ ਫਿਰ ਵੀ ਸਾਡੀ ਮਦਦ ਕਰਨੀ, ਤਾਂ ਸਾਡੀ ਇਸੇ ਸਭਾ ਦੇ ਵਿੱਚ ਇੱਕ ਸਿੱਖ ਹੈ, ਸਾਡਾ ਬਹੁਤ ਪਿਆਰਾ ਸਿੱਖ ਭਾਈ ਜੈਤਾ ਜੀ, ਉਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦੇਵੋ। ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕਹਿਣ ਤੇ ਭਾਈ ਜੈਤਾ ਜੀ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਗਿਆ ਤੇ ਭਾਈ ਜੈਤੇ ਨੂੰ ਜਾਂਦੇ ਹੋਏ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ 57 ਸ਼ਲੋਕ ਇੱਕ ਨਾਰੀਅਲ ਦੀ ਭੇਟਾ, ਪੰਜ ਸਿੱਕੇ, ਗੁਰਿਆਈ ਗੱਦੀ ਦਾ ਤਿਲਕ, ਇੱਕ ਹੁਕਮਨਾਮਾ ਸਿੱਖ ਸੰਗਤ ਦੇ ਨਾਮ ਦਿੱਤਾ। ਇਹ ਸਭ ਕੁਝ ਲੈ ਕੇ ਭਾਈ ਜੈਤਾ ਜੀ ਨੂੰ ਦਿੱਲੀ ਤੋਂ ਅਨੰਦਪੁਰ ਵੱਲ ਭੇਜ ਦਿੱਤਾ ਤੇ ਜਲਦੀ ਵਾਪਸ ਆਉਣ ਲਈ ਕਿਹਾ ਤੇ ਇਹ ਕਿਹਾ ਕਿ ਸਾਰੀ ਵਾਰਤਾਲਾਪ ਅਨੰਦਪੁਰ ਦੇ ਵਿੱਚ ਦੱਸ ਦਿਓ ਤੇ ਜਲਦੀ ਵਾਪਸ ਆਇਓ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਸਮੇਂ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਉੱਥੇ ਜਾ ਕੇ ਮਾਤਾ ਗੁਜਰੀ ਨੂੰ ਸਾਰੀ ਵਾਰਤਾਲਾਪ ਦੱਸ ਦਿੰਦੇ ਨੇ ਕਿ ਹੁਣ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਪੱਕੀ ਹੈ, ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੋਵੇਗੀ ਤੇ ਇਹ ਗੁਰੂ ਤੇਗ ਬਹਾਦਰ ਜੀ ਨੇ ਭੇਜਿਆ ਹੈ। ਇੱਕ ਨਾਰੀਅਲ, ਪੰਜ ਸਿੱਕੇ, ਗੁਰਿਆਈ ਗੱਦੀ ਦਾ ਤਿਲਕ, ਇੱਕ ਹੁਕਮਨਾਮਾ ਤੇ 57 ਸ਼ਲੋਕ, 57 ਸ਼ਲੋਕ ਜਿਹੜੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਉਹਨਾਂ ਨੂੰ ਲੈ ਕੇ ਪਹੁੰਚੇ ਸਨ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਦੋਂ ਅਨੰਦਪੁਰ ਸਾਹਿਬ ਤੋਂ ਵਾਪਸ ਦਿੱਲੀ ਆਉਂਦੇ ਨੇ ਤੇ ਭਾਈ ਜੈਤਾ ਜੀ ਆਣ ਕੇ ਦੇਖਦੇ ਨੇ, ਔਰੰਗਜ਼ੇਬ ਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨਾਂ ਦੇ ਸੀਸ ਨੂੰ ਉਹਨਾਂ ਦੇ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਹੈ। ਤੇ ਉਸ ਸਮੇਂ ਰਾਜੇ ਔਰੰਗਜ਼ੇਬ ਦੁਆਰਾ ਹਰ ਪਾਸੇ ਇਹ ਖਬਰ ਫੈਲਾ ਦਿੱਤੀ ਗਈ ਹੈ ਕਿ ਜਿਹੜਾ ਵੀ ਗੁਰੂ ਦਾ ਸਿੱਖ ਹੈ, ਜਿਹੜਾ ਵੀ ਗੁਰੂ ਤੇਗ ਬਹਾਦਰ ਜੀ ਨੂੰ ਪਿਆਰ ਕਰਦਾ ਹੈ, ਗੁਰੂ ਤੇਗ ਬਹਾਦਰ ਜੀ ਨੂੰ ਆਪਣਾ ਗੁਰੂ ਮੰਨਦਾ ਹੈ, ਜੇਕਰ ਉਹ ਇਹ ਸੀਸ ਚੁੱਕ ਕੇ ਲੈ ਜਾਵੇ ਤਾਂ ਉਹ ਆਪਣੇ ਗੁਰੂ ਦਾ ਪੱਕਾ ਸਿੱਖ ਹੋਵੇਗਾ। ਤੇ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਜਿਹੜਾ ਇਸ ਸੀਸ ਨੂੰ ਚੁੱਕੇਗਾ, ਉਸ ਦੇ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਉਸ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ, ਉਸ ਨੂੰ ਸ਼ਹੀਦ ਕਰ ਦਿੱਤਾ ਜਾਵੇਗਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ।
ਉਸ ਸਮੇਂ ਸੀਸ ਨੂੰ ਚੁੱਕਣ ਵਾਸਤੇ ਇੱਕ ਵਿਉਂਤਬੰਦੀ ਬਣਾਈ ਗਈ। ਦਿੱਲੀ ਦੇ ਵਿੱਚ ਭਾਈ ਕਲਿਆਣੇ ਦੀ ਸਰਾਂ ਦੇ ਵਿੱਚ, ਧਰਮਸ਼ਾਲਾ ਦੇ ਵਿੱਚ, ਜਿਸ ਵਿੱਚ ਭਾਈ ਜੈਤਾ ਜੀ, ਉਹਨਾਂ ਦੇ ਪਿਤਾ ਭਾਈ ਸਦਾਨੰਦ ਜੀ, ਭਾਈ ਜੈਤਾ ਜੀ ਦੇ ਤਾਇਆ ਆਗਿਆ ਰਾਮ ਜੀ ਤੇ ਜਿਸ ਦੇ ਨਾਲ ਉਹ ਕੰਮ ਕਰਦੇ ਸਨ, ਉਸ ਸਮੇਂ ਦਾ ਬਹੁਤ ਵੱਡਾ ਕਾਰੋਬਾਰੀ ਗੁਰੂ ਤੇਗ ਬਹਾਦਰ ਜੀ ਦਾ ਸਿੱਖ ਭਾਈ ਲੱਖੀ ਸ਼ਾਹ ਵਣਜਾਰਾ, ਜਿਸ ਦੇ ਕੋਲ ਉਸ ਸਮੇਂ 1000 ਗੱਡੇ ਚੱਲਦੇ ਸਨ। ਉਸ ਸਮੇਂ ਸੀਸ ਚੁੱਕਣ ਵਾਸਤੇ ਸਭ ਤੋਂ ਪਹਿਲਾਂ ਭਾਈ ਜੈਤਾ ਜੀ ਕਹਿੰਦੇ ਨੇ ਆਪਣੇ ਪਿਤਾ ਨੂੰ ਕਿ ਤੁਸੀਂ ਮੇਰਾ ਸੀਸ ਲਾਹ ਕੇ ਚਾਂਦਨੀ ਚੌਕ ਦੇ ਵਿੱਚ ਰੱਖ ਦੇਵੋ ਤੇ ਉੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਲੈ ਜਾਵੋ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ ਦਿਓ, ਕਿਉਂਕਿ ਅਸੀਂ ਆਪਣੇ ਗੁਰੂ ਦੇ ਸੀਸ ਦਾ ਨਿਰਾਦਰ ਨਹੀਂ ਹੋਣ ਦੇਣਾ ਚਾਹੁੰਦੇ। ਤੇ ਉਸ ਸਮੇਂ ਸਦਾਨੰਦ ਜੀ ਕਹਿੰਦੇ ਨੇ ਕਿ ਮੈਂ ਇਸ ਸੀਸ ਨੂੰ ਅਨੰਦਪੁਰ ਦੀ ਧਰਤੀ ਤੱਕ ਨਹੀਂ ਲਿਜਾ ਸਕਦਾ, ਬੜੀ ਔਖਿਆਈ ਦਾ ਕੰਮ ਹੈ। ਤੇ ਜੈਤਾ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਮੇਰਾ ਸੀਸ ਲਾਹ ਦਿਓ, ਤੁਸੀਂ ਮੇਰੇ ਧੜ ਦੇ ਨਾਲੋਂ ਮੇਰੇ ਸੀਸ ਨੂੰ ਅਲੱਗ ਕਰ ਦਿਓ ਤੇ ਇਸ ਨੂੰ ਚਾਂਦਨੀ ਚੌਕ ਦੇ ਵਿੱਚ ਰੱਖ ਦਿਓ ਤੇ ਉੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ ਦਿਓ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਨਹੀਂ ਰੁਲਣਾ ਚਾਹੀਦਾ। ਤੇ ਉਸ ਸਮੇਂ ਇਹ ਸਾਰੀ ਵਾਰਤਾਲਾਪ ਹੁੰਦੀ ਹੈ ਤੇ ਭਾਈ ਜੈਤਾ ਜੀ ਦੁਆਰਾ ਆਪਣੇ ਹੱਥੀਂ ਆਪਣੇ ਪਿਤਾ ਦਾ ਸੀਸ ਆਪਣੇ ਧੜ ਦੇ ਨਾਲ ਅਲੱਗ ਕਰਕੇ ਚਾਂਦਨੀ ਚੌਕ ਭੀੜ ਦੇ ਵਿੱਚ ਜਾ ਕੇ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਰੱਖ ਕੇ ਉੱਥੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕਿਆ ਜਾਂਦਾ ਹੈ ਤੇ ਅਨੇਕਾਂ ਰਸਤਿਆਂ ਥਾਣੀ ਘੁੰਮਦਿਆਂ ਹੋਇਆ ਉਹ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਪਹੁੰਚਦੇ ਨੇ ਭਾਈ ਜੈਤਾ ਜੀ। ਤੇ ਜਿਸ ਸਮੇਂ ਉਸ ਸੀਸ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾਇਆ ਜਾਂਦਾ ਹੈ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਜੈਤਾ ਜੀ ਨੂੰ ਗਲਫੜੀ ਵਿੱਚ ਲੈਂਦੇ ਨੇ ਤੇ ਉੱਥੇ ਕਹਿੰਦੇ ਨੇ, ਰੰਗਰੇਟੇ ਗੁਰ ਕੇ ਬੇਟੇ, ਰਹੋ ਪੰਥ ਕੇ ਸੰਗ ਸਮੇਟੇ। ਇਹ ਇਤਿਹਾਸ ਹੈ, ਇਹ ਕੁਰਬਾਨੀ ਹੈ ਬਾਬਾ ਜੀਵਨ ਸਿੰਘ ਜੀ ਦੀ, ਜਿਨ੍ਹਾਂ ਨੇ ਆਪਣੇ ਗੁਰੂ ਦੇ ਸਤਿਕਾਰ ਦੀ ਖਾਤਰ ਆਪਣੇ ਪਿਤਾ ਦਾ ਬਲੀਦਾਨ ਦਿੱਤਾ। ਇਹ ਕੁਰਬਾਨੀ ਹੈ ਭਾਈ ਜੈਤਾ ਜੀ ਦੇ ਪਿਤਾ ਸਦਾਨੰਦ ਜੀ ਦੀ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੀ ਖਾਤਰ ਆਪਣਾ ਸੀਸ ਭੇਟਾ ਕੀਤਾ ਤੇ ਆਪਣੇ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਨਹੀਂ ਰੋਲਣ ਦਿੱਤਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਲੋੜ ਹੈ ਸਾਨੂੰ ਇਹਨਾਂ ਇਤਿਹਾਸਾਂ ਤੇ ਚੱਲਣ ਦੀ, ਇਹਨਾਂ ਸਿੱਖਿਆਵਾਂ ਨੂੰ ਸਮਝਣ ਦੀ। ਇਸ ਤਰ੍ਹਾਂ ਦਾ ਪਿਆਰ ਹੋਣਾ ਚਾਹੀਦਾ ਹੈ ਸਾਡਾ ਸਾਡੇ ਗੁਰੂ ਦੇ ਨਾਲ। ਇਸ ਤਰ੍ਹਾਂ ਦੇ ਵਚਨ ਹੋਣੇ ਚਾਹੀਦੇ ਨੇ ਸਾਡੇ ਗੁਰੂ ਦੇ ਨਾਲ। ਚਾਹੇ ਕਿੰਨੀਆਂ ਵੀ ਮੁਸੀਬਤਾਂ ਹੋਵਣ, ਅਸੀਂ ਆਪਣੇ ਗੁਰੂ ਦੇ ਵਚਨ ਤੋਂ ਨਹੀਂ ਫਿਰਨਾ, ਅਸੀਂ ਆਪਣੇ ਗੁਰੂ ਦੇ ਵਚਨ ਤੋਂ ਨਹੀਂ ਮੁੱਕਰਨਾ, ਅਸੀਂ ਆਪਣੇ ਗੁਰੂ ਦੇ ਨਾਲ ਪਿਆਰ ਕਰਨਾ ਹੈ। ਭਾਈ ਜੈਤਾ ਜੀ ਨੇ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਨੇਕਾਂ ਜੰਗਾਂ ਲੜੀਆਂ। ਤੇ ਪਹਾੜੀ ਰਾਜ ਦੇ ਨਾਲ ਲੜਦੇ ਲੜਦੇ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ। ਐਸੇ ਮਹਾਨ ਯੋਧੇ ਨੇ ਬਾਬਾ ਜੀਵਨ ਸਿੰਘ ਜੀ, ਉਹਨਾਂ ਨੂੰ ਕੋਟੀ ਕੋਟੀ ਨਮਨ ਹੈ, ਕੋਟੀ ਕੋਟੀ ਪ੍ਰਣਾਮ ਹੈ। ਤੇ ਭਾਈ ਸਾਨੂੰ ਲੋੜ ਹੈ ਅੱਜ ਹਰੇਕ ਗੁਰੂ ਘਰ ਦੇ ਵਿੱਚ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਹੈ, ਉਸ ਦੇ ਨਾਲ ਬਾਬਾ ਜੀਵਨ ਸਿੰਘ ਜੀ ਦੀ ਵੀ ਤਸਵੀਰ ਲਾਉਣੀ ਚਾਹੀਦੀ ਹੈ, ਕਿਉਂਕਿ ਬਾਬਾ ਜੀਵਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੱਕੇ ਸਿੱਖ ਨੇ। ਉਹਨਾਂ ਨੇ ਅਨੇਕਾਂ ਯੁੱਧ ਲੜੇ ਤੇ ਹਰ ਸਮੇਂ ਆਪਣੀ ਵਫਾਦਾਰੀ ਦਾ ਸਬੂਤ ਦਿੱਤਾ। ਸੋ ਬੇਨਤੀ ਨੂੰ ਸਵੀਕਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।